ਮੇਰਾ ਨਾਮ ਬਲਬੀਰ ਸਿੰਘ ਆ, ਪਿੰਡ ਮੇਰਾ ਰਜਧਾਨ ਆ, ਬਾਬਾ ਬਕਾਲਾ ਸਾਹਿਬ ਦੇ ਨਜ਼ਦੀਕ ਹੈ ਪਿੰਡ, ਬਾਬਾ ਬਕਾਲਾ ਸਾਹਿਬ ਤਹਿਸੀਲ ਦੇ ਵਿੱਚ ਪੈਂਦਾ ਹੈ। ਤੇ ਮੇਰੇ ਬੇਟੇ ਜਰਮਨਪ੍ਰੀਤ ਸਿੰਘ ਨੂੰ ਭਾਰਤ ਸਰਕਾਰ ਵੱਲੋਂ ਅਰਜਨ ਐਵਾਰਡ ਦੇਣ ਵਾਸਤੇ ਘੋਸ਼ਣਾ ਹੋਈ ਹੈ, ਜਿਹੜਾ 17 ਤਰੀਕ ਨੂੰ ਦਿੱਤਾ ਜਾ ਰਿਹਾ ਵਾ। ਉਹਦੇ ਵਾਸਤੇ ਸਾਨੂੰ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ ਤੇ ਅਸੀਂ ਸਤਿਗੁਰ ਦੀ ਬੜੀ ਕਿਰਪਾ ਵਾ, ਬੜਾ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਅਵਾਰਡ ਸਾਡੇ ਬੇਟੇ ਨੂੰ ਦੇਣ ਦੀ ਮਤਲਬ ਸਾਡੇ ਤੇ ਰਹਿਮਤ ਕੀਤੀ ਆ। ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਇੱਕ ਬਾਪ ਵਾਸਤੇ ਬੜੀ ਖੁਸ਼ੀ ਦੀ ਗੱਲ ਹੁੰਦੀ ਆ ਕਿ ਉਹਦੇ ਬੇਟੇ ਨੂੰ ਐਡਾ ਵੱਡਾ ਜਿਹੜਾ ਅਵਾਰਡ ਮਿਲਣਾ ਵਾ, ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਜੀ। ਮਿਹਨਤ ਜਰਮਨਪ੍ਰੀਤ ਸਿੰਘ ਨੇ ਸ਼ੁਰੂ ਤੋਂ ਹੀ ਜਿਹੜਾ ਉਹ ਪੰਜਵੀਂ ਛੇਵੀਂ ਕਲਾਸ ਤੋਂ ਉਹਨੇ ਹਾਕੀ ਚੁੱਕ ਲਈ ਸੀਗੀ, ਉਦੋਂ ਤੋਂ ਹੀ ਉਹਨੇ ਨਾ ਬਹੁਤ ਜ਼ਿਆਦਾ ਮਿਹਨਤ ਕੀਤੀ ਹਾਕੀ ਦੇ ਵਿੱਚ। ਇੱਥੋਂ ਤੱਕ ਵੀ ਉਹਨੇ ਇੱਕ ਦਿਨ ਵੀ ਕਦੀ ਉਹਨੂੰ ਮਿਸ ਕਰਨਾ ਜਿਹੜਾ ਸੀ ਨਾ ਹਾਕੀ ਖੇਡ ਆਪਣੀ ਪ੍ਰੈਕਟਿਸ ਦੇ ਵਿੱਚ, ਉਹ ਵੀ ਉਹਨੂੰ ਬਹੁਤ ਔਖਾ ਸੀ। ਕਿਤੇ ਅਸੀਂ ਵਿਆਹ ਸ਼ਾਦੀ ਵੀ ਜਾਣਾ ਤੇ ਉਹਨੂੰ ਕਹੀਦਾ ਸੀ ਵੀ ਇੱਕ ਦਿਨ ਮਿਸ ਕਰ ਲਾ, ਉਹਨਾਂ ਨੇ ਮੈਂ ਨਹੀਂ ਮਿਸ ਕਰਨਾ ਮੇਰੇ ਵਾਸਤੇ। ਅਸੀਂ ਉਹਨੂੰ ਕਹਿਣਾ ਵੀ ਇੱਕ ਦਿਨ ਦਾ ਕੀ, ਉਦੋਂ ਆਂਹਦਾ ਮੈਨੂੰ ਬਹੁਤ ਫਰਕ ਪੈਂਦਾ, ਇੱਕ ਦਿਨ ਦਾ ਬਹੁਤ ਮੈਨੂੰ ਫਰਕ ਪੈਂਦਾ। ਤੇ ਉਹ ਮਤਲਬ ਸ਼ੁਰੂ ਤੋਂ ਹਾਕੀ ਤੋਂ ਹੀ ਸਮਰਪਿਤ ਸੀਗਾ। ਤੇ ਬਿਲਕੁਲ ਜੀ, ਪਹਿਲਾਂ ਅਸੀਂ ਸੁਣਦੇ ਰਹੇ ਟੀਵੀ ਤੇ ਵੀ ਫਲਾਣੇ ਬੰਦੇ ਨੂੰ ਇਹਦਾ ਪੁਰਸਕਾਰ ਮਿਲ ਰਿਹਾ ਵਾ, ਤੇ ਉਦੋਂ ਅਸੀਂ ਸੋਚਦੇ ਹੋਵਾਂਗੇ ਵੀ ਕਿੰਨੇ ਖੁਸ਼ ਕਿਸਮਤ ਆ ਜਿਨ੍ਹਾਂ ਨੂੰ ਇਹ ਪੁਰਸਕਾਰ ਮਿਲ ਰਿਹਾ। ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਸਾਡੇ ਵਿੱਚ ਬੇਟੇ ਨੂੰ ਇਹਦਾ ਪੁਰਸਕਾਰ ਮਿਲ ਰਿਹਾ, ਸਾਨੂੰ ਇਸ ਵਾਸਤੇ ਬਹੁਤ ਖੁਸ਼ੀ। ਜਰਮਨ ਦੇ ਨਾਲ ਗੱਲ ਹੋਈ ਹੈ ਫੋਨ ਦੇ ਉੱਤੇ, ਜਰਮਨ ਵੀ ਬਹੁਤ ਖੁਸ਼ ਆ ਬੜੀ, ਉਹ ਵੀ ਗੁਰੂ ਮਹਾਰਾਜ ਨੂੰ ਮੰਨਣ ਵਾਲਾ ਵਾ, ਪਰਮਾਤਮਾ ਦਾ ਨਾਮ ਲੈਣ ਵਾਲਾ, ਉਹ ਵੀ ਸਤਿਗੁਰ ਦਾ, ਉਹਨੇ ਸਾਨੂੰ ਵੀ ਕਿਹਾ ਵੀ ਗੁਰੂ ਮਹਾਰਾਜ ਦੇ ਘਰ ਜਾ ਕੇ ਉਹਨਾਂ ਦਾ ਧੰਨਵਾਦ ਕਰਨਾ ਗੁਰੂ ਸਤਿਗੁਰ ਦਾ, ਕਿ ਜਿਨ੍ਹਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ।
ਪ੍ਰੀਤ ਦਾ ਨਾ ਬਹੁਤ ਹੌਸਲਾ ਵਾ। ਠੀਕ ਹੈ। ਬੜੇ ਹੌਸਲੇ ਨਾਲ ਉਹ ਖੇਡਦਾ ਰਿਹਾ 20 ਸਾਲ ਤੇ 28 ਸਾਲਾਂ ਚ ਜਾ ਕੇ ਜਿੱਤਿਆ ਵਾ। 28 ਸਾਲ ਚ। ਅਸੀਂ ਬੜਾ ਉਹਨੂੰ ਕਹਿੰਦੀ ਰਹੀ ਮੈਂ, ਜਰਮਨ ਛੱਡ ਦੇ, ਟੁੱਚ ਟੁੱਚ ਚ ਕੁਛ ਨਹੀਂ ਤੈਨੂੰ ਮਿਲਣਾ। ਮਹਾਰਾਜ ਨੇ ਇਹਨੂੰ ਬਹੁਤ ਕੁਛ ਦਿੱਤਾ ਵਾ। ਸਗੋਂ ਇੰਨਾ ਮਾਣ ਦਿੱਤਾ ਨਾ ਪਰਮਾਤਮਾ ਨੇ, ਸਿੱਖੀ ਦੇ ਵਿੱਚ ਖੇਡਿਆ, ਸਿੱਖੀ ਨੂੰ ਬੜਾ ਮਾਣ ਮਿਲਿਆ ਵਾ। ਹਰ ਇੱਕ ਮਾਣ ਦਿੰਦਾ ਸਿੱਖੀ ਦਾ। ਜਿੱਦਾਂ ਉਹਦੀ ਚੜ੍ਹਦੀ ਕਲਾ ਕੀਤੀ ਹੈ ਨਾ ਮਹਾਰਾਜ, ਸਭ ਦੀ ਮਾਣ ਬਹੁਤ ਹੈ। ਹਾਂ, ਬਾਕੀ ਪਰਿਵਾਰ ਦੀ, ਪਿੰਡ ਦੀ ਬਹੁਤ ਚੜ੍ਹਦੀ ਕਲਾ ਕੀਤੀ ਆ, ਲਾਗੇ ਬੰਨੇ ਦੀ, ਭੈਣ ਭਰਾਵਾਂ ਦੀ, ਸਭ ਦਾ ਸਿਰ ਉੱਚਾ ਕੀਤਾ। ਠੀਕ। ਮਹਾਰਾਜ ਏਦਾਂ ਦਾ ਬੱਚਾ ਹਰ ਇੱਕ ਦਾ ਨਿਕਲੇ। ਹਾਂ।